ਮੈਂ ਕਿਸੇ ਮਿਸਤਰੀ ਨੂੰ ਪੁੱਛ ਲਿਆ ਵੀ ਆਹ ਜਿਹੜੀ ਸਮਾਧ ਤੂੰ ਬਣਾਈ ਸੀ, ਤੇਰੀ ਕਿੰਨੀ ਸ਼ਰਧਾ? ਉਹ ਕਹਿੰਦਾ, ਮੇਰੀ ਕੋਈ ਸ਼ਰਧਾ ਨਹੀਂ, ਮੈਂ ਤਾਂ ਭਰਾਵੋ ਪੈਸੇ ਲੈਣੇ ਤੇ ਚੀਜ਼ ਬਣਾਤੀ, ਮੈਂ ਤਾਂ ਇੱਕ ਛੋਟੀ ਜਿਹੀ ਮੱਟੀ ਬਣਾਤੀ, ਇਹਨੂੰ ਪੂਜਣ ਵਾਲਿਆਂ ਨੂੰ ਪੁੱਛ ਲਓ, ਮੇਰੀ ਕੋਈ ਇਹਦੇ ਨਾਲ ਸ਼ਰਧਾ ਨਹੀਂ, ਮੈਂ ਤਾਂ ਬਣਾਉਣ ਵਾਲਾ ਹਾਂ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਆ ਵੀ ਇੱਕ ਪੱਥਰ ਤੋਂ ਤੂੰ ਡਰਦਾ ਹੈ, ਉਹਦੇ ਕੋਲ ਜਾ ਕੇ ਬੇਨਤੀਆਂ ਕਰਦਾ, ਮੈਨੂੰ ਆਹ ਕੁਝ ਦੇ, ਪੱਥਰ ਕੀ ਦੇਊਗਾ ਤੁਹਾਨੂੰ? ਏਕੈ ਪਾਥਰ ਕੀਚੇ ਭਉ। ਇੱਕ ਪੱਥਰ ਤੋਂ ਤੂੰ ਭਉ ਡਰ ਮੰਨਦਾ ਹੈ ਤੇ ਦੂਸਰੇ ਤੇ ਤੂੰ ਪੈਰ ਧਰ ਕੇ ਚੱਲ ਰਿਹਾ, ਪੱਥਰ ਹੀ ਉਹ ਹੈ। ਹੁਣ ਘਰਾਂ 'ਚ ਸਾਡੇ ਲੱਗਿਆ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਇਹ ਪੱਥਰ ਬਹੁਤ ਵਧੀਆ ਲਗਾਇਆ। ਉਹ ਵੀ ਪੱਥਰ ਕਿਸੇ ਮੱਟੀ ਤੇ ਲੱਗਿਆ ਤੇ ਤੂੰ ਉੱਥੇ ਜਾ ਜਾ ਕੇ ਲੰਮਾ ਪੈ ਪੈ ਕੇ ਕਹਿ ਰਿਹਾ, ਮੈਨੂੰ ਕੁਛ ਦੇ ਦਿਓ। ਪੱਥਰ ਕੀ ਦੇਊਗਾ?